ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ, ਮੌਜੂਦ ਹਾਂ ਲੁਧਿਆਣਾ ਦੇ ਵਿੱਚ, ਜਿੱਥੇ ਕਿ ਪੈਟਰੋਲ ਪੰਪ, ਜੇ ਗੱਲ ਕਰੀਏ ਪੈਟਰੋਲ ਪੰਪਾਂ ਦੀਆਂ ਤੇ ਪੈਟਰੋਲ ਡੀਜ਼ਲ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਵੱਲੋਂ ਦੋ ਰੁਪਏ ਜਿਹੜਾ ਰਾਹਤ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ ਜਿਹੜੀ ਹੈ ਆਮ ਜਨਤਾ ਨੂੰ, ਆਮ ਜਨਤਾ ਤੇ ਇਸ ਤੇ ਕਿੰਨਾ ਕੁ ਪ੍ਰਭਾਵ ਪੈਂਦਾ ਤੇ ਕੀ ਕੁਝ ਉਹਨਾਂ ਨੂੰ ਲਾਭ ਮਿਲਣਗੇ, ਸਾਰੀ ਗੱਲਬਾਤ ਵੀ ਕਰਾਂਗੇ ਲੋਕਾਂ ਨਾਲ, ਜਾਣਾਂਗੇ ਕਿ ਉਹਨਾਂ ਨੂੰ ਇਸ ਦਾ ਕੀ ਕੁਝ ਬੈਨੀਫਿਟ ਮਿਲ ਅ, ਹੁੰਦਾ ਹੈ ਤੇ ਗੱਲਬਾਤ ਵੀ ਕਰਾਂਗੇ ਲੋਕਾਂ ਨਾਲ, ਤੁਹਾਨੂੰ ਵੀ ਦੱਸਾਂਗੇ ਕਿ ਉਹਨਾਂ ਦਾ ਇਸ ਤੇ ਕੀ ਕਹਿਣਾ ਹੈ। ਕੀ ਨਾਮ ਹੈ?
ਹਰੀਸ਼।
ਹਰੀਸ਼ ਜੀ, ਕੀ ਪਤਾ ਲੱਗਾ ਅੱਜ ਪੰਪ ਤੇ ਤੇਲ ਪਵਾਉਣ ਆਏ ਹੋ, ਕਿਸ ਤਰ੍ਹਾਂ ਦੇ?
ਹਾਂਜੀ ਹਾਂਜੀ, ਮੋਦੀ ਸਰਕਾਰ ਨੇ ਇੱਕ ਵੱਡਾ ਗਿਫਟ ਦੇ ਦਿੱਤਾ ਇਲੈਕਸ਼ਨਾਂ ਦੇ ਵਿੱਚ, ਦੋ ਦੋ ਰੁਪਏ ਦਾ, ਦੋ ਰੁਪਏ ਸਸਤਾ ਦੇ ਦਿੱਤਾ ਕਿ ਚਲੋ ਜੀ ਸਾਨੂੰ ਵੋਟਾਂ ਵੋਟਾਂ ਦਾ ਕੁਛ ਬੈਨੀਫਿਟ ਮਿਲ ਜਾਏਗਾ।
ਜੀ। ਦੋ ਰੁਪਏ ਸਸਤਾ ਤੇਲ ਹੋਇਆ।
ਬਟ ਇਹ ਸਰਕਾਰ ਦਾ ਬੜਾ ਵੱਡਾ ਫੇਲੀਅਰ ਹੈ। ਜਦੋਂ ਕਰੂਡ ਆਇਲ ਦਾ ਰੇਟ ਘਟਿਆ ਹੋਇਆ ਸੀ, ਕੱਚਾ ਤੇਲ ਸਸਤਾ ਆ ਰਿਹਾ, ਉਸ ਦੇ ਵਿੱਚ ਡੇਢ ਦੋ ਸਾਲ ਤੋਂ ਕੋਈ ਰੇਟ ਘਟਿਆ ਨਹੀਂ।
ਜੀ। ਜੀ।
ਹੁਣ ਇਲੈਕਸ਼ਨਾਂ ਦੇ ਵਿੱਚ ਇੱਕਦਮ ਸਿਲੰਡਰਾਂ ਦਾ ਰੇਟ ਘਟਾ ਕੇ, ਦੋ ਦੋ ਰੁਪਏ ਪੈਟਰੋਲ ਡੀਜ਼ਲ ਦੇ ਰੇਟ ਘਟਾ ਕੇ, ਜਦਕਿ ਅੱਠ ਤੋਂ ਦਸ ਰੁਪਏ ਦਾ ਰੇਟ ਘਟਣਾ ਚਾਹੀਦਾ ਸੀ, ਪਰ ਦੋ ਦੋ ਰੁਪਏ ਘਟਾ ਕੇ ਉਹ ਇਹ ਦਿਖਾ ਰਿਹਾ ਕਿ ਹਾਂਜੀ ਅਸੀਂ ਆਮ ਨਾਗਰਿਕ ਦੇ ਨਾਲ ਖੜ੍ਹੇ ਹੋਏ ਹਾਂ।
ਜੀ। ਜੀ।
ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਡਰਾਮੇਬਾਜ਼ੀ ਜ਼ਿਆਦਾ ਨਹੀਂ ਚੱਲਦੀ ਹੁੰਦੀ। ਅੱਜ ਦੀ ਡੇਟ 'ਚ ਆਮ ਜਨਤਾ ਸਭ ਕੁਝ ਸਮਝਦੀ ਹੈ ਔਰ ਸਭ ਪਤਾ ਉਹਨਾਂ ਨੂੰ ਕਿ ਹਾਂ ਕਿ ਕੀ ਚੀਜ਼ ਹੋ ਰਹੀ ਹੈ, ਕੀ ਨਹੀਂ ਹੈ। ਇਹ ਇੱਕ ਪ੍ਰੋਪਗੈਂਡਾ ਹੈ ਇਲੈਕਸ਼ਨਾਂ ਦਾ, ਇੱਕ ਦੋ ਦੋ ਰੁਪਏ ਸਸਤਾ ਕਰਕੇ ਬਾਅਦ ਪੰਜ ਪੰਜ ਰੁਪਏ ਰੇਟ ਵਧਣਾ ਹੈ। ਆਫਟਰ ਇਲੈਕਸ਼ਨਾਂ ਤੋਂ ਬਾਅਦ ਵਧੇਗਾ, ਵਧੇਗਾ ਜੀ।
ਫਿਰ ਵਧੇਗਾ ਲੱਗਦਾ? ਪਿਛਲੀ ਵਾਰੀ ਵੀ ਜਦੋਂ ਦੇਖਿਆ ਗਿਆ ਕਿ ਅ, ਸਾਰੇ ਗਵਰਨਮੈਂਟ ਨੇ ਉਹ ਵਧਾ- ਅ, ਘਟਾਇਆ ਦਸ ਰੁਪਏ ਰੇਟ ਤੇ ਪੰਜਾਬ ਸਰਕਾਰ ਨੇ ਵੀ ਆਪਣੀ ਵੀ ਐਕਸਾਈਜ਼ ਘਟਾਤੀ ਸੀ ਪੰਜ ਰੁਪਏ ਕਰਕੇ, ਤੇ ਲੱਗਦਾ ਇਸ ਵਾਰ ਵੀ ਪੰਜਾਬ ਸਰਕਾਰ ਵੀ ਘਟਾਏਗੀ ਵਗੈਰਾ?
ਹੂੰ ਮੇਨਲੀ ਦੇਖੋ ਜੀ, ਪਹਿਲਾਂ ਸੈਂਟਰ ਦਾ, ਸੈਂਟਰ ਅਗਰ ਕੁਛ ਪਹਿਲਾ ਸਟੈਪ ਨਾਲ ਚੁੱਕੇਗੀ। ਦੇਖੋ, ਪਹਿਲਾਂ ਤਾਂ ਸਰਕਾਰ ਦਾ ਇਹ ਸੀਗਾ ਵਨ ਨੇਸ਼ਨ ਵਨ ਟੈਕਸ, ਉਹ ਫੇਲ ਹੋ ਗਿਆ ਜੀ।
ਜੀ। ਜੀ।
ਐਕਸਾਈਜ਼, ਵੈਟ, ਜੀਐਸਟੀ ਸਭ ਚੱਲ ਰਹੇ ਆ।
ਜੀ।
ਸੈਕੰਡਲੀ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਜੀ ਅਸੀਂ ਕਿਸੇ ਦੇ ਵੀ ਜੋ ਸਾਡਾ ਡੇਲੀ ਬੇਸਿਸ 'ਤੇ ਰੇਟ ਹੋਊਗਾ, ਅਪ ਡਾਊਨ ਹੋਏਗਾ ਹੋਏਗਾ।
ਜੀ। ਜੀ।
ਕੱਚਾ ਤੇਲ ਦਾ ਰੇਟ ਛੇ ਵਾਰੀ, ਦਸ ਵਾਰੀ ਘਟਿਆ ਹੋਣਾ, ਇਹਨਾਂ ਨੇ ਇੱਕ ਵਾਰ ਵੀ ਉਹਦੇ ਰੇਟ ਨਹੀਂ ਘਟਾਏ।
ਜੀ। ਜੀ।
ਅਤੇ ਇਹ ਚੀਜ਼ਾਂ ਸਭ ਬੰਦੇ ਸਮਝ ਚੁੱਕੇ ਆ ਕਿ ਇਹ ਜੋ ਸਰਕਾਰ ਕਹਿ ਰਹੀ ਆ ਉਹ ਹੋ ਨਹੀਂ ਰਿਹਾ। ਅਗਰ ਸੈਂਟਰ ਸਹੀ ਚੱਲੇਗੀ, ਸਟੇਟ ਆਪਣੇ ਆਪ ਸਹੀ ਚੱਲੇਗੀ। ਅਗਰ ਸੈਂਟਰ ਗੇਮ ਕਰੇਗੀ, ਸਟੇਟ ਆਪਣੇ ਆਪ ਆਟੋਮੈਟਿਕਲੀ ਕਰੇਗੀ ਕਰੇਗੀ। ਤੇ ਉਹਦਾ ਨੁਕਸਾਨ ਜਿਹੜਾ ਉਹ ਆਮ ਜਨਤਾ ਨੂੰ ਹੋ ਰਿਹਾ, ਉਹਦਾ ਕੋਈ ਬੈਨੀਫਿਟ ਨਹੀਂ ਹੈ।
ਲੱਗਦਾ ਕਿ ਪੋਲੀਟੀਕਲ ਸਟੰਟ ਮਿਲਿਆ ਗਿਆ ਜਾਂ ਪੋਲੀਟੀਕਲ ਲੋਲੀਪੌਪ ਦਿੱਤਾ ਗਿਆ ਇੱਕ ਤਰ੍ਹਾਂ ਦਾ ਦੋ ਰੁਪਏ।
ਬਹੁਤ ਵੱਡਾ ਜੀ, ਬਹੁਤ ਵੱਡਾ। ਨਾ ਮੈਂ ਕਹਿੰਦਾ ਜੀ, ਉਹ ਕਹਿੰਦੇ ਲੋਲੀਪੋਪ ਇਹੋ ਜਿਹਾ ਦਿੱਤਾ ਕਿ ਅਗਲੇ ਪੰਜ ਸਾਲ ਚੂਸਦੇ ਰਹਿ ਜਾਓਗੇ ਤੁਸੀਂ, ਹੱਥ ਕੁਛ ਨਹੀਂ ਲੱਗਣਾ ਜੀ।
ਠੀਕ, thank sir. ਅੱਜ ਦੋ ਰੁਪਏ ਤੇਲ ਵੀ ਸਸਤਾ ਕਰ ਦਿੱਤਾ ਗਿਆ ਜਿਵੇਂ ਕੇਂਦਰ ਵੱਲੋਂ ਕੱਲ੍ਹ ਮੈਸੇਜ ਪਾਸ ਕੀਤਾ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ, ਕਿਸ ਤਰ੍ਹਾਂ ਦਾ?
ਹਾਂਜੀ ਹਾਂਜੀ। ਸਰ, ਦਸ ਕੁ ਰੁਪਏ ਲੀਟਰ ਸਸਤਾ ਹੁੰਦਾ ਫਿਰ ਤਾਂ ਕੋਈ ਫਾਇਦਾ ਸੀ। ਦੋ ਰੁਪਏ ਲੀਟਰ ਨਾਲ ਕੀ ਫਰਕ ਪੈਣਾ ਇੱਕ ਬੰਦੇ ਨੂੰ?
ਜੀ।
ਜਦੋਂ ਸਰਕਾਰ ਵਧਾਉਂਦੀ ਆ, ਉਦੋਂ ਤਾਂ ਸਿੱਧਾ ਪੰਜ ਪੰਜ ਸੱਤ ਸੱਤ ਰੁਪਏ ਵਧਾ ਦਿੰਦੇ ਆ, ਅਤੇ ਦੋ ਰੁਪਏ ਨਾਲ ਕੀ ਫਰਕ ਪੈਣਾ ਸਰ ਇਸ ਗੱਲ 'ਚ, ਇਹ ਦੱਸੋ।
ਜੀ। ਨਹੀਂ, ਜਦ ਦੋ ਰੁਪਏ ਕਰਕੇ ਕਿਤੇ ਨਾ ਕਿਤੇ ਰਾਹਤ ਤਾਂ ਥੋੜ੍ਹੀ ਜਿਹੀ ਮਿਲਦੀ ਹੋਈ ਹੈ, ਜਿਵੇਂ ਪਿੱਛੇ ਵੀ ਦੇਖਿਆ ਜਾਵੇ ਸਿਲੰਡਰ ਵੀ ਸੌ ਰੁਪਏ ਸਸਤਾ ਕੀਤਾ ਗਿਆ ਹੈ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇ?
ਉਹ ਉਹ ਤਾਂ ਠੀਕ ਹੈ, ਸਿਲੰਡਰ ਇੱਦਾਂ ਸਸਤਾ ਕਰਿਆ ਜਾਵੇ ਤਾਂ ਤਾਂ ਕੁਛ ਬੈਨੀਫਿਟ ਲੱਗਦਾ ਜੀ।
ਜੀ।
ਦੋ ਰੁਪਏ ਨਾਲ ਕੀ ਫਰਕ ਆ ਜਾਣਾ?
ਜੀ।
ਇਹ ਚੀਜ਼ ਹੈ। ਇਹ ਠੀਕ ਹੈ, ਮੰਨ ਲਓ ਕਿ ਇੱਕ ਪੈਸਾ ਕਿ ਚਲੋ ਕੁਛ ਤਾਂ ਸਸਤਾ ਹੋਇਆ, ਉਹ ਐਕਸੈਪਟ ਕਰ ਸਕਦੇ ਹਾਂ।
ਜੀ।
ਬਾਕੀ ਦੋ ਰੁਪਏ ਨਾਲ ਤਾਂ ਕੋਈ ਐਡਾ ਫਰਕ ਨਹੀਂ ਪੈਣ ਲੱਗਾ।
ਮੈਨੂੰ ਲੱਗਦਾ ਇਲੈਕਸ਼ਨ ਟਾਈਮ ਹੈਗਾ ਤਾਂ ਕਰਕੇ ਵੀ ਕੁਝ ਹੋ ਰਿਹਾ, ਕਿਉਂਕਿ ਇੰਨੀ ਦੇਰ ਦਾ ਨਹੀਂ ਕੀਤਾ।
ਮੇ ਬੀ ਮੇ ਬੀ ਇਹ ਹੋ ਸਕਦਾ, ਐਸੀ ਗੱਲ ਨਹੀਂ ਹੈ।
ਜੀ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਸਰ, ਅੱਜ ਦੋ ਰੁਪਏ ਸਸਤਾ ਜਿਹੜਾ ਕੇਂਦਰ ਸਰਕਾਰ ਵੱਲੋਂ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਦੋ ਰੁਪਏ ਸਸਤਾ ਚਾਹੇ ਦੋ ਰੁਪਏ ਸਸਤਾ ਤਾਂ ਪਹਿਲੀ ਗੱਲ ਕੋਈ ਹੈ ਨਹੀਂ ਗਾ ਜੀ, ਹੈ ਨਾ। ਦੋ ਰੁਪਏ ਜਿਹੜਾ ਸਸਤਾ ਕੀਤਾ ਇਹਨਾਂ ਨੇ, ਜਾਂ ਤਾਂ ਸਸਤਾ ਕਰਦੇ, ਵੱਧ ਕਰਦੇ, ਪਰ ਪਹਿਲੀ ਗੱਲ ਮੈਨੂੰ ਇਹ ਨਹੀਂ ਸਮਝ ਆਉਂਦੀ ਚੋਣਾਂ ਦੇ ਲਵੇ ਆ ਕੇ ਕਾਹਤੇ ਹੁੰਦਾ।
ਜੀ। ਹੂੰ। ਜੀ।
ਜਦੋਂ ਕੋਈ ਵੀ ਵਾਅਦੇ ਕਰਦੇ ਜਾਂ ਚੋਣਾਂ ਸਟਾਰਟ ਹੁੰਦੀ ਸਾਰ ਪੂਰਾ ਹੋਣਾ ਚਾਹੀਦਾ, ਹੈ ਨਾ ਜੀ।
ਜੀ।
ਤੇ ਹੁਣ ਚੋਣਾਂ ਦੇ ਲਵੇ ਆ ਕੇ ਕੋਈ ਵੀ ਗੌਰਮੈਂਟ ਆਈ ਪੂਰੇ ਕਰ ਦਿੰਦੇ ਵੀ ਵਾਅਦੇ। ਇਹ ਕਿਹੜੇ ਵਾਅਦੇ ਪੂਰੇ ਹੋ ਗਏ ਜਿਹੜੇ ਚੋਣਾਂ ਦੇ ਲਵੇ? ਪਹਿਲਾਂ ਸਟਾਰਟਿੰਗ ਦੇ ਵਿੱਚ ਪੰਜ ਚਾਰ ਪੰਜ ਚਾਰ ਸਾਲ ਦਾ ਬੰਦਾ ਭੁਗਤਦਾ ਰਹਿੰਦਾ ਮਹਿੰਗਾਈ ਨੂੰ, ਲਾਸਟ ਟਾਈਮ ਤੇ ਆ ਕੇ ਕਹਿੰਦੇ ਨੇ ਜੀ ਹਾਂ ਸਸਤਾ ਕਰਤਾ ਜੀ, ਸਸਤਾ ਕਰਤਾ।
ਜੀ। ਜੀ।
ਹੁਣ ਜਦ ਗਾਹਾਂ ਵੋਟਾਂ ਜਿੱਤ ਜਾਣਗੇ, ਫਿਰ ਚਾਰ ਸਾਲ ਖੂਨ ਬਣਗੇ, ਲਾਸਟ ਤੇ ਆ ਕੇ ਫਿਰ ਜਾਣ ਦੀ ਸਸਤਾ ਹੋ ਜਾਊਗਾ, ਫਿਰ ਫਾਇਦਾ ਕੀ ਹੈ ਉਹ ਚੀਜ਼ ਦਾ ਜੀ? ਕੋਈ ਫਾਇਦਾ ਹੈ?
ਨਹੀਂ। ਤੇ ਦੇਖਿਆ ਜਾਂਦਾ ਸਿਲੰਡਰ ਵੀ ਸੌ ਰੁਪਏ ਸਸਤਾ ਕੀਤਾ, ਉਹ ਵੀ ਲੱਗਦਾ ਪੋਲੀਟੀਕਲ ਡਰਾਮਾ ਹੀ ਕੀਤਾ ਜਾਂ ਲੋਲੀਪੌਪ ਹੀ ਦਿੱਤਾ ਲੋਕ ਜਨਤਾ ਨੂੰ।
ਕੋਈ ਫਾਇਦਾ ਇਹ ਡਰਾਮਾ ਤਾਂ ਹੁਣ ਜੇ ਦੇਖੋ ਆਮ ਲੋਕਾਂ ਨੂੰ ਸਭ ਨੂੰ ਪਤਾ ਹੀ ਹੁੰਦਾ ਜੀ ਖਬਰਾਂ, ਹੁਣ ਕੀ ਹਿਸਾਬ ਕਿਤਾਬ ਹੋ ਰਿਹਾ। ਬਟ ਮੈਨੂੰ ਇਹ ਦੱਸੋ ਨਾ ਵੀ ਪ- ਲਵੇ ਆ ਕੇ ਕਾਹਤੇ ਹੁੰਦਾ, ਸਟਾਰਟਿੰਗ 'ਚ ਕਾਹਤੇ ਨਹੀਂ ਹੁੰਦਾ? ਚਾਰ ਸਾਲ ਤਾਂ ਹੁਣ ਮਹਿੰਗਾਈ ਦੇ ਵਿੱਚ ਹੀ ਹੁੰਦਾ ਬੰਦਾ।
ਜੀ।
ਹੁਣ ਇੱਕ ਸਾਲ ਮੰਨ ਲਓ ਉਹੀ ਪ- ਬ- ਕੋਈ ਮਾਈਨਸ ਪਲੱਸ ਮਾਈਨਸ ਜ਼ੀਰੋ ਹੀ ਹੈ।
ਸੋ ਜਨਤਾ ਜਿਹੜੀ ਆ ਸਮਝਦਾਰ ਬਣ ਗਈ ਹੈ ਐਤਕੀ, ਇੱਦਾਂ ਦੀ ਨਹੀਂ ਚੱਲਣੀਆਂ ਚੀਜ਼ਾਂ ਮਤਲਬ।
ਇਹ ਤਾਂ ਜੀ ਸਮਝਦਾਰ ਦਾ ਹੁਣ ਆਪਾਂ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਸਮਝਦਾਰ ਹੈ ਕਿਹੜੇ ਪਾਸੇ ਨੂੰ ਜਾ ਰਹੀ ਆ।
ਜੀ।
ਵੋਟਾਂ ਦਾ ਹਾਲ ਤਾਂ ਫਿਰ ਉਹੀ ਜਾਂਦਾ, ਜਿਹੜੀ ਮਰਜ਼ੀ ਗੌਰਮੈਂਟ ਆ ਜਾਂਦੀ, ਇਹੀ ਕੋਈ ਕਰਦੀ ਹੈ।
Thank you. ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ, ਮੌਜੂਦ ਹਾਂ ਲੁਧਿਆਣਾ ਦੇ ਵਿੱਚ, ਜਿੱਥੇ ਕਿ ਪੈਟਰੋਲ ਪੰਪ, ਜੇ ਗੱਲ ਕਰੀਏ ਪੈਟਰੋਲ ਪੰਪਾਂ ਦੀਆਂ ਤੇ ਪੈਟਰੋਲ ਡੀਜ਼ਲ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਵੱਲੋਂ ਦੋ ਰੁਪਏ ਜਿਹੜਾ ਰਾਹਤ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ ਜਿਹੜੀ ਆਮ ਜਨਤਾ ਨੂੰ, ਆਮ ਜਨਤਾ ਤੇ ਇਸ ਤੇ ਕਿੰਨਾ ਕੁ ਪ੍ਰਭਾਵ ਪੈਂਦਾ ਤੇ ਕੀ ਕੁਝ ਉਹਨਾਂ ਨੂੰ ਲਾਭ ਮਿਲਣਗੇ, ਸਾਰੀ ਗੱਲਬਾਤ ਵੀ ਕਰਾਂਗੇ ਲੋਕਾਂ ਨਾਲ ਜਾਣ।